ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋਈ ਹੈ ਤੇ ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਹੈ ਵੀ ਇਹ ਪੰਤਾਲੀ ਸਾਲ ਤੋਂ ਕੰਮ ਚੱਲ ਰਿਹਾ ਸੀਗਾ, ਪਰ ਇਹਨੂੰ ਤੋੜਦੇ ਤੋੜਦੇ ਟਾਈਮ ਲੱਗਦਾ ਹੈ ਤੇ ਕਹਿੰਦੇ ਇਹ ਵੀ ਸਾਡੇ ਨਸ਼ਿਆਂ ਵਿਰੁੱਧ ਦੇ ਵਿੱਚ ਆਉਂਦਾ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ।
ਕਿ ਸਤਾਰਾਂ ਲੋਕਾਂ ਦੀ ਵੱਖ-ਵੱਖ ਪਿੰਡਾਂ, ਪੰਜ ਛੇ ਪਿੰਡਾਂ ਆਲੇ ਦੁਆਲੇ ਦੇ ਜਿਨ੍ਹਾਂ 'ਚ ਮੌਤਾਂ ਹੋ ਚੁੱਕੀਆਂ, ਕਾਹਦੇ ਕਰਕੇ? ਜ਼ਹਿਰੀਲੀ ਸ਼ਰਾਬ ਪੀਣ ਕਾਰਨ। ਕਿ ਦਹਾਕਿਆਂ ਤੋਂ, ਡਿਕੇਡਸ ਤੋਂ ਪੰਜਾਬ 'ਚ ਜਿਹੜੇ ਸੱਥਰ ਵਿਛਾ ਰਹੇ ਆ, ਪਰ ਉਹਨਾਂ ਦੇ ਕਾਰੋਬਾਰ ਹਰ ਦਹਾਕੇ ਬਾਅਦ ਵਧਦੇ ਫੁੱਲਦੇ ਨਜ਼ਰ ਆਉਂਦੇ ਆ। ਮਜੀਠਾ ਦੇ ਵਿੱਚ ਸਤਾਰਾਂ ਲੋਕ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮਾਰੇ ਗਏ ਤੇ ਹੁਣ ਕੰਮ ਨਹੀਂ, ਕਿਉਂ ਨਹੀਂ ਕੰਮ ਰਿਹਾ ਸਾਡਾ ਤੰਤਰ, ਸਾਡਾ ਦੇਸ਼, ਸਾਡੀ ਸਰਕਾਰ, ਸਾਡੀ ਪੁਲਿਸ, ਸਾਡਾ ਪ੍ਰਸ਼ਾਸਨ?
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਅਚਾਨਕ ਹੀ ਜਲੰਧਰ ਦੇ ਆਦਮਪੁਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸੈਨਿਕਾਂ ਦੇ ਨਾਲ ਮੁਲਾਕਾਤ ਕੀਤੀ ਤੇ ਭਾਰਤ ਮਾਤਾ ਦੇ ਨਾਅਰੇ ਵੀ ਲਗਾਏ ਨੇ।
ਕਿ ਪ੍ਰਧਾਨ ਮੰਤਰੀ ਨੇ ਗੱਲ ਬੜੀ ਸਾਫ਼ ਕੀਤੀ ਹੈ ਕਿ ਅੱਤਵਾਦ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ। ਉਹਨਾਂ ਨੇ ਪਾਕਿਸਤਾਨ ਨੂੰ ਵੀ ਇਹੀ ਸੁਨੇਹਾ ਦਿੱਤਾ ਹੈ ਕਿ ਗੱਲਬਾਤ ਤੇ ਅੱਤਵਾਦ ਦੋਨੋਂ ਨਾਲੋਂ ਨਾਲ ਨਹੀਂ ਚੱਲ ਸਕਦੇ।
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਹਰਿਆਣਾ ਦੀ। ਹਰਿਆਣਾ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲੇਗਾ ਜਲਦੀ।
ਅੱਜ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਜਿਹੜੇ ਨਵੇਂ ਮੈਂਬਰ ਚੁਣੇ ਗਏ ਤੇ ਜਿਹੜੇ ਨੋਮੀਨੇਟ ਹੋਏ ਆ, ਚਾਲੀ ਮੈਂਬਰਾਂ ਦੀ ਚੋਣ ਹੋਈ ਹੈ ਹਰਿਆਣਾ ਦੇ ਵਿੱਚ। ਸਿੱਖ ਭਾਈਚਾਰੇ ਨੇ ਆਪਣੀ ਮਰਜ਼ੀ ਦੇ ਮੁਤਾਬਕ ਬਹੁਤ ਵੱਡੀ ਗਿਣਤੀ 'ਚ ਆਜ਼ਾਦ ਉਮੀਦਵਾਰ ਜਿੱਤੇ ਆ।
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ, ਹਾਜ਼ਰਾ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਧੰਨਵਾਦ ਮਿੱਤਰਾ। ਅੱਜ ਪੰਜਾਬ 'ਚ ਕਈ ਘਰਾਂ 'ਚ ਸੱਥਰ ਵਿਛੇ ਹੈ ਹੁਣ ਤਾਂ ਤੁਹਾਡੇ ਕੋਲੇ ਵੀ ਹੈ, ਲਓ ਸਵਾਲ।
ਜੀ। ਜੀ, ਸੋ ਗੱਲ ਕਰਾਂਗੇ ਜੀ ਮਜੀਠਾ ਹਲਕੇ ਦੀ। ਇਹ ਪਹਿਲੀ ਘਟਨਾ ਨਹੀਂ ਹੈ, ਪਹਿਲਾਂ ਵੀ ਘਟਨਾ ਵਾਪਰ ਚੁੱਕੀਆਂ ਨੇ, ਪਰ ਸਰਕਾਰਾਂ ਨੇ ਸਬਕ ਨਹੀਂ ਸਿੱਖਿਆ ਇਸ ਮਾਮਲੇ ਦਾ ਕਿਵੇਂ ਹੱਲ ਕਰਨਾ ਹੈ। ਬਸ ਫਾਈਲਾਂ ਭਰ ਦਿੱਤੀਆਂ ਜਾਂਦੀਆਂ ਨੇ ਜੀ ਵੀ ਕਾਰਵਾਈ ਕਰਾਂਗੇ, ਵੱਡੇ ਵੱਡੇ ਮਗਰਮੱਛ ਨੇ ਜੀ, ਦੂਰ ਤੱਕ ਤਾਰਾਂ ਜੁੜੀਆਂ ਹੋਈਆਂ ਨੇ, ਫੜੇ ਜਾਣਗੇ। ਪਰ ਕੀ ਹੁੰਦਾ, ਸਮੇਂ ਦੇ ਨਾਲ ਸਾਰੀਆਂ ਗੱਲਾਂ ਦਬ ਜਾਂਦੀਆਂ ਨੇ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਜੀਠਾ ਦੇ ਵਿੱਚ ਪਹੁੰਚੇ ਨੇ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋਈ ਹੈ ਤੇ ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਹੈ ਵੀ ਇਹ ਪੰਤਾਲੀ ਸਾਲ ਤੋਂ ਕੰਮ ਚੱਲ ਰਿਹਾ ਸੀਗਾ, ਪਰ ਇਹਨੂੰ ਤੋੜਦੇ ਤੋੜਦੇ ਟਾਈਮ ਲੱਗਦਾ ਹੈ ਤੇ ਕਹਿੰਦੇ ਇਹ ਵੀ ਸਾਡੇ ਨਸ਼ਿਆਂ ਵਿਰੁੱਧ ਦੇ ਵਿੱਚ ਆਉਂਦਾ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ।
ਬਿਲਕੁਲ, ਆਪਾਂ ਜਦੋਂ ਮੁੱਖ ਮੰਤਰੀ ਦਾ ਜ਼ਿਕਰ ਕਰ ਰਹੇ, ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਪੀੜਤ ਪਰਿਵਾਰ ਹੈ ਮਜੀਠਾ ਹਲਕੇ ਦੇ ਵਿੱਚ ਪਹੁੰਚੇ ਆ, ਉਹਨਾਂ ਨੂੰ ਮਿਲੇ ਵੀ ਹੈ, ਦੁੱਖ ਵੀ ਵੰਡਾਇਆ, ਬੱਚਿਆਂ ਨਾਲ ਗੱਲ ਕੀਤੀ ਹੈ, ਬਜ਼ੁਰਗਾਂ ਨਾਲ, ਮਾਵਾਂ ਨਾਲ, ਧੀਆਂ ਨਾਲ, ਉਹਨਾਂ ਦਾ ਦਰਦ ਵੰਡਾਇਆ।
ਜੀ।
ਪਰ ਬਹੁਤ ਵੱਡਾ ਦਰਦ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਜੋ ਮੀਡੀਆ ਜਾਂ ਜਾਣਕਾਰੀ ਆਈ ਹੈ ਕਿ ਸਤਾਰਾਂ ਲੋਕਾਂ ਦੀ ਵੱਖ-ਵੱਖ ਪਿੰਡਾਂ, ਪੰਜ ਛੇ ਪਿੰਡਾਂ ਆਲੇ ਦੁਆਲੇ ਦੇ ਜਿਨ੍ਹਾਂ 'ਚ ਮੌਤਾਂ ਹੋ ਚੁੱਕੀਆਂ, ਕਾਹਦੇ ਕਰਕੇ? ਜ਼ਹਿਰੀਲੀ ਸ਼ਰਾਬ ਪੀਣ ਕਾਰਨ।
ਜੀ।
ਮੈਥਨੋਲ ਐਸੀ ਇੱਕ ਵਸਤੂ, ਐਸਾ ਪਦਾਰਥ ਹੈ ਜਿਹਦੇ 'ਚ ਪਾਣੀ ਮਿਲਾ ਕੇ ਥੈਲੀਆਂ ਜਦੋਂ ਵੇਚਿਆ ਜਾਂਦਾ ਤਾਂ ਸਮਝੋ ਕਿ ਜ਼ਹਿਰ ਹੈ। ਜ਼ਹਿਰ ਦੇ ਵਪਾਰੀ ਜ਼ਹਿਰ ਦੇ ਵਪਾਰੀ ਜਿੱਦਾਂ ਤੁਸੀਂ ਕਿਹਾ ਕਿ ਦਹਾਕਿਆਂ ਤੋਂ, ਡਿਕੇਡਸ ਤੋਂ ਪੰਜਾਬ 'ਚ ਜਿਹੜੇ ਸੱਥਰ ਵਿਛਾ ਰਹੇ ਹੈ, ਪਰ ਉਹਨਾਂ ਦੇ ਕਾਰੋਬਾਰ ਹਰ ਦਹਾਕੇ ਬਾਅਦ ਵੱਧਦੇ ਫੁੱਲਦੇ ਨਜ਼ਰ ਆਉਂਦੇ ਹੈ। ਇੱਕ ਵੱਡੀ ਕਮਾਲ ਦੀ ਗੱਲ ਮੈਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ ਕਿ ਕਿਸ ਕਦਰ ਵਾਪਰਦੇ ਆ ਭਾਣੇ। ਅੰਮ੍ਰਿਤਸਰ ਦੇ ਪਾਰਲੀਮੈਂਟ ਮੈਂਬਰ ਹੈ ਔਜਲਾ ਜੀ, ਔਜਲਾ ਸਾਹਿਬ ਖੁਦ ਕਹਿ ਰਹੇ ਆ ਇਹ ਗੱਲ ਕਿ ਜੋ ਕੁਝ ਵਾਪਰਿਆ ਦੇਖੋ ਜੀ ਬਹੁਤ ਬੁਰਾ, ਤਾਂ ਬੁਰਾ ਕਹਿਣਾ ਹੀ ਆ ਉਹਨਾਂ ਨੇ, ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੁਲਿਸ ਹੋਵੇ, ਸਿਵਲ ਪ੍ਰਸ਼ਾਸਨ ਹੋਵੇ ਜਾਂ ਰਾਜਸੀ ਤੰਤਰ ਹੋਵੇ, ਇਹਨਾਂ ਦੇ ਨਾਪਾਕ ਗੱਠਜੋੜ ਤੋਂ ਬਗੈਰ ਕੁਝ ਵਾਪਰ ਨਹੀਂ ਸਕਦਾ। ਫਿਰ ਕੌਣ ਹੈ ਜ਼ਿੰਮੇਵਾਰ ਪੰਜਾਬ ਦੀ ਧਰਤੀ ਤੇ ਸੱਥਰ ਵਿਛਾਉਣ ਦੇ ਲਈ? ਪਾਕਿਸਤਾਨ ਨੇ ਪਹਿਲਗਾਮ 'ਚ ਛੱਬੀ ਬੇਕਸੂਰ ਲੋਕਾਂ ਦੀ ਹੱਤਿਆ ਕੀਤੀ ਤਾਂ ਸਾਰਾ ਦੇਸ਼ ਕੰਬ ਉੱਠਿਆ। ਮਜੀਠਾ ਦੇ ਵਿੱਚ ਸਤਾਰਾਂ ਲੋਕ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮਾਰੇ ਗਏ ਤੇ ਹੁਣ ਕੰਮ ਨਹੀਂ, ਕਿਉਂ ਨਹੀਂ ਕੰਬ ਰਿਹਾ ਸਾਡਾ ਤੰਤਰ, ਸਾਡਾ ਦੇਸ਼, ਸਾਡੀ ਸਰਕਾਰ, ਸਾਡੀ ਪੁਲਿਸ, ਸਾਡਾ ਪ੍ਰਸ਼ਾਸਨ?
ਜੀ।
ਇਹ ਕੰਬਣੀ ਦਾ ਵੀ ਉਨਾ ਹੀ ਦਰਦ ਹੈ। ਉਹ ਲੋਕ ਹੈ ਜਿਹੜੇ ਦਿਹਾੜੀਦਾਰ ਹੈ। ਮੈਂ ਸੁਣ ਰਿਹਾ ਸੀ, ਦੇਖ ਰਿਹਾ ਸੀ ਕਿ ਉਹਨਾਂ ਪਰਿਵਾਰਾਂ ਦੀ ਹਾਲਤ ਕੀ ਹੈ। ਕਿਸੇ ਦੇ ਤਿੰਨ ਬੱਚੇ ਹੈ, ਕਿਸੇ ਦੇ ਦੋ ਕੁੜੀਆਂ, ਕਿਸੇ ਦੇ ਇੱਕ ਬੇਟਾ ਹੈ, ਕਿਸੇ ਦੇ ਚਾਰ ਬੱਚੇ ਹੈ। ਯਾਨੀ ਰੋਜ਼ ਕਮਾਉਣਾ ਤੇ ਰੋਜ਼ ਹੀ ਖਾਣਾ, ਤੇ ਕਮਾਉਣ ਵਾਲਾ ਘਰ ਚੋਂ ਚਲਿਆ ਜਾਏ, ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਰਾਜਸੀ ਲੋਕ, ਰਾਜਸੀ ਤੰਤਰ, ਸਾਰਿਆਂ ਨੇ ਸਰਕਾਰਾਂ ਭੋਗੀਆਂ
ਜੀ।
ਇਸ ਹਮਾਮ 'ਚ ਸਾਰੇ ਨੰਗੇ, ਸਰਕਾਰ ਕਿਸੇ ਨੇ ਨਹੀਂ ਭੋਗੀ। Akalidal, ਭਾਰਤੀ ਜਨਤਾ ਪਾਰਟੀ, ਉਹਨਾਂ ਦੀ ਸਰਕਾਰ ਵੇਲੇ ਬੀਇੰਗ ਅ ਜਰਨਲਿਸਟ ਮੈਂ ਕਹਿ ਸਕਦਾ ਉਦੋਂ ਵੀ ਇੱਕ ਵੱਡਾ ਇਦਾਂ ਦਾ ਹੀ ਮੰਦਭਾਗਾ ਕਾਰਾ ਵਾਪਰਿਆ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਫਿਰ ਕੀ ਜ਼ਹਿਰੀਲੀ ਸ਼ਰਾਬ ਵਿਕਣੀ ਬੰਦ ਹੋ ਗਈ ਪੰਜਾਬ 'ਚ?
congress ਪਾਰਟੀ congress ਪਾਰਟੀ ਦੇ ਸਮੇਂ 'ਚ ਵੀ ਇਸ ਨਾਲੋਂ ਵੱਡਾ ਮੰਦਭਾਗਾ ਕਾਰਾ ਵਾਪਰਿਆ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ। ਕੀ ਲੋਕਾਂ ਨੂੰ ਨਿਆਂ ਤੇ ਇਨਸਾਫ ਮਿਲ ਗਿਆ ਜਾਂ ਜ਼ਹਿਰ ਦੇ ਵਪਾਰੀ ਆ ਜਿਹੜੇ ਪੰਜਾਬ 'ਚੋਂ ਚਲੇ ਗਏ ਜਾਂ ਸਲਾਖਾਂ ਪਿੱਛੇ ਚਲੇ ਗਏ? ਸਵਾਲ ਚੁੱਕਣੇ ਤੇ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣਾ, ਮੈਨੂੰ ਇਹ ਲੱਗਦਾ ਹੈ ਕਿ ਰਾਜਸੀ ਧਿਰਾਂ ਦਾ ਰੋਜ਼ ਦਾ ਕੰਮ ਹੋ ਗਿਆ। ਜਿੱਦਾਂ ਕਹਿੰਦੇ ਭਖੇ ਵੇ ਤੰਦੂਰ ਤੇ ਰੋਟੀਆਂ ਲਾਉਣ ਵਾਲੀ ਗੱਲ, ਪਤਾ ਨਹੀਂ ਕਿਹਨੇ ਇਹ ਕਹਾਵਤ ਬਣਾਈ ਹੋਏਗੀ। ਲੋਕਾਂ ਦੀ ਮੌਤ ਨਾਲ, ਦਰਦ ਨਾਲ ਜੋ ਤੰਦੂਰ ਭਖਦੇ ਆ ਤੇ ਰਾਜਸੀ ਰੋਟੀਆਂ ਸਾਰੇ ਸੇਕਦੇ ਆ। ਹੁਣ ਮੈਂ ਸੁਣ ਰਿਹਾ ਸੀ ਪ੍ਰਤਾਪ ਸਿੰਘ ਬਾਜਵਾ ਕੀ ਕਹਿ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ, ਐਕਸਾਈਜ਼ ਐਕਸਾਈਜ਼ ਮੰਤਰੀ ਹਰਪਾਲ ਚੀਮਾ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ, ਪ੍ਰਸ਼ਾਸਨ ਜ਼ਿੰਮੇਵਾਰ ਹੈ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰੀ ਕਿਉਂ ਨਾ ਚੁੱਕਣ, ਜ਼ਿੰਮੇਵਾਰ ਤਾਂ ਹਨ ਨਹੀਂ, ਪਰ ਜਿਨ੍ਹਾਂ ਸਰਕਾਰਾਂ ਵੇਲੇ ਵਾਪਰਦਾ ਰਿਹਾ ਉਹ ਜ਼ਿੰਮੇਵਾਰੀ ਕਿੱਥੇ ਗਈ? ਜੇ ਕਿਤੇ ਉਹਨਾਂ ਨੇ ਜ਼ਿੰਮੇਵਾਰੀ ਨਿਭਾਈ ਹੁੰਦੀ ਤਾਂ ਸ਼ਾਇਦ ਕੋਈ ਨਾ ਵਾਪਰਦਾ। ਹੁਣ ਕਿਸ ਤਰ੍ਹਾਂ ਦਾ ਵਿਰੋਧ ਆ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਮਜੀਠਾ 'ਚ ਗਏ ਹੈ ਤਾਂ ਉਸੇ ਵੇਲੇ ਜਿਹੜਾ ਹੈਗਾ ਸ਼੍ਰੋਮਣੀ akalidal ਦੇ ਕੱਦਾਵਰ ਆਗੂ ਬਿਕਰਮ ਮਜੀਠੀਆ
ਜੀ
ਔਰ ਉਹਨਾਂ ਦੀ ਬੀਵੀ ਜਿਹੜੀ ਉਹ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਆ, ਵਿਧਾਇਕ ਨੇ ਉੱਥੋਂ ਦੇ, ਤੇ ਉਹ ਵੀ ਸਿੱਧੇ ਤੌਰ ਤੇ ਕਹਿ ਰਿਹਾ ਕਿ ਭਗਵੰਤ ਮਾਨ ਜ਼ਿੰਮੇਵਾਰ ਹੈ, ਆਪ ਸਰਕਾਰ ਜ਼ਿੰਮੇਵਾਰ ਹੈ। ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਆ, ਕਹਿੰਦੇ ਦੇਖੋ ਬਿਕਰਮ ਮਜੀਠੀਆ ਕੀ ਕਹਿ ਰਹੇ ਹੈ ਕਿ ਅਸੀਂ ਜ਼ਿੰਮੇਵਾਰ ਹਾਂ। ਕਹਿੰਦੇ ਉਹ ਇਹ ਗੱਲ ਨਹੀਂ ਜਾਣਦੇ ਕਿ ਉਹਨਾਂ ਦਾ ਆਪਣਾ ਹਲਕਾ, ਉਹਨਾਂ ਦੇ ਆਪਣੇ ਹਲਕੇ 'ਚ ਐਡਾ ਵੱਡਾ ਮੰਦਭਾਗਾ ਭਾਣਾ ਵਾਪਰਿਆ ਤੇ ਇਹ ਕਿਉਂ ਨਹੀਂ ਬੰਦ ਕਰਵਾਏ ਪਹਿਲਾਂ? ਉਹ ਤਾਂ ਕਹਿੰਦੇ ਆਪ ਕੇਸ ਭੁਗਤ ਰਹੇ ਆ। ਸੋ ਮੈਂ ਤਾਂ ਇਹੀ ਕਹਾਂਗਾ ਦਰਸ਼ਕਾਂ ਨੂੰ ਕਿ ਮਿੱਤਰੋ, ਮਿਹਣੋ ਮਿਹਣੀ ਹੁੰਦੀਆਂ ਸਾਰੀਆਂ ਰਾਜਸੀ ਧਿਰਾਂ, ਜਿਨ੍ਹਾਂ ਦੇ ਘਰਾਂ ਦੇ ਕਮਾਊ ਪੁੱਤ ਕੇ ਦੇ ਬਾਪ ਚਲੇ ਜਾਂਦੇ ਆ, ਗਮ ਜਾਂ ਦੁੱਖ ਜਾਂ ਤਕਲੀਫ ਉਹਨਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇਹ ਸਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਰੂਰ ਇਹ ਗੱਲ ਕਹੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਜਿਨ੍ਹਾਂ ਨੇ ਕਾਰਾ ਕੀਤਾ ਬਖਸ਼ੇ ਨਹੀਂ ਜਾਣਗੇ, ਸਖਤ ਕਾਰਵਾਈ ਹੋਏਗੀ। ਔਰ ਇੱਥੋਂ ਤੱਕ ਕਿਹਾ ਵਿੱਤ ਮੰਤਰੀ ਚੀਮਾ ਨੇ ਵੀ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿ ਮੌਤਾਂ ਨਹੀਂ, ਕਤਲ ਹੋਏ ਆ, ਕਤਲ ਦੇ ਕੇਸ ਦਰਜ ਹੋਣਗੇ।
ਜੀ।
ਇੱਕ ਗੱਲ ਮੈਂ ਹੋਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਰੂਰ ਕਹਿਣੀ ਚਾਹਾਂਗਾ, ਕਿਉਂਕਿ ਮਾਮਲਾ ਬਹੁਤ ਵੱਡਾ ਹੈ, ਮੁੱਖ ਮੰਤਰੀ ਹੈ, ਉਹਨਾਂ ਨੇ ਗੱਲ ਕੀਤੀ ਹੈ, ਆਪਣੀ ਸਾਂਝੀ ਕਰਨੀ ਬਣਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਕੁਝ ਵਾਪਰਿਆ, ਦੇਖੋ ਵਿਰੋਧੀ ਧਿਰਾਂ ਜਿਸ ਤਰ੍ਹਾਂ ਕਹਿ ਰਹੀਆਂ ਉਹ ਤਾਂ ਹੈ ਹੀ ਹੈ, ਪਰ ਮੁੱਖ ਮੰਤਰੀ ਕੀ ਆਖਦੇ ਆ, ਦੇਖੋ ਇੱਕ ਸਪਸ਼ਟ ਗੱਲ ਜਿਹੜੀ ਉਹਨਾਂ ਨੇ ਮੀਡੀਆ ਦੇ ਸਾਹਮਣੇ ਕੀਤੀ। ਮੁੱਖ ਮੰਤਰੀ ਆਪਣੀ ਸਾਦੀ ਭਾਸ਼ਾ 'ਚ ਇਹ ਗੱਲ ਕਹਿ ਰਿਹਾ ਹੈ, ਕਹਿੰਦੇ ਦੇਖੋ ਜੋ ਕੁਝ ਵਾਪਰਿਆ ਇਹ ਆਪਣੇ ਆਪ ਤਾਂ ਵਾਪਰਿਆ ਨਹੀਂ, ਆਖਰਕਾਰ ਇਹਦੇ ਪਿੱਛੇ ਜਾਂ ਇਸ ਤੰਤਰ ਦੇ ਪਿੱਛੇ ਪੁਲਿਸ ਹੋਵੇ, ਸਿਵਲ ਪ੍ਰਸ਼ਾਸਨ ਹੋਵੇ, ਰਾਜਸੀ ਧਿਰਾਂ ਹੋਣ, ਕਿਸੇ ਨਾ ਕਿਸੇ ਦਾ ਥਾਪੜਾ ਤਾਂ ਹੈ ਹੀ ਹੈ। ਬਗੈਰ ਥਾਪੜੇ ਤੋਂ ਕੌਣ ਜ਼ਹਿਰ ਦੀਆਂ ਥੈਲੀਆਂ ਵੇਚ ਸਕਦਾ ਹੈ? ਪੰਜਾਬ 'ਚ ਜ਼ਹਿਰ ਦੇ ਵਪਾਰੀ, ਸੱਤਾ ਬਦਲਦੀ ਰਹਿੰਦੀ ਹੈ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਪੰਜਾਬ ਦੇ ਲੋਕ ਕੀ ਕਰ ਸਕਦੇ ਆ? ਸਰਕਾਰ ਹੀ ਬਦਲ ਸਕਦੇ ਆ ਨਾ। ਇੱਕ ਸਰਕਾਰ ਬਦਲੀ, ਦੂਜੀ ਲਿਆਏ, ਕਿਉਂਕਿ ਉਹਨਾਂ ਨੇ ਪਿਛਲੀਆਂ ਸਰਕਾਰਾਂ ਨੇ ਉਹਨਾਂ ਦੇ ਮੁਤਾਬਕ ਉਹਨਾਂ ਦੇ ਸੁਪਨਿਆਂ ਤੇ ਖਰੇ ਨਹੀਂ ਉਤਰੇ ਜਾਂ ਸੁਪਨੇ ਸਾਕਾਰ ਨਹੀਂ ਹੋਏ, ਵਾਅਦੇ ਦਾਅਵੇ ਬੜੇ ਵੱਡੇ ਕੀਤੇ। ਗੱਲਾਂ ਲੰਬੀਆਂ ਹੋ ਜਾਂਦੀਆਂ। ਕਿੱਥੇ ਗਏ ਕੈਪਟਨ ਅਮਰਿੰਦਰ, ਜਿਹੜੇ ਨਸ਼ਿਆਂ ਦੀ ਗੱਲ ਕਰਦੇ ਸੀ ਹੱਥ 'ਚ ਗੁਟਕਾ ਸਾਹਿਬ ਫੜ ਕੇ ਕਿ ਪੰਜਾਬ 'ਚ ਮੈਂ ਇੱਕ ਮਹੀਨੇ 'ਚ ਨਸ਼ੇ ਬੰਦ ਕਰ ਦਿਆਂਗਾ। ਕੈਪਟਨ ਸਾਹਿਬ ਨੇ ਜੇ ਨਸ਼ੇ ਬੰਦ ਕੀਤੇ ਹੁੰਦੇ ਤਾਂ ਮਜੀਠਾ ਦੇ ਲੋਕਾਂ 'ਚ ਅੱਜ ਘਰ ਘਰ ਸੱਥਰ ਨਾ ਵਿਕਦੇ। ਇਦਾਂ ਹੀ ਭਾਜਪਾ ਦੇ ਪ੍ਰਧਾਨ ਨੇ ਪੰਜਾਬ ਦੇ suniljakhar
ਜੀ,
ਜਦੋਂ congress ਵੇਲੇ ਭਾਣਾ ਵਾਪਰਿਆ ਤਾਂ ਉਦੋਂ ਜਾਖੜ ਸਾਹਿਬ congress 'ਚ ਹੀ ਸੀ, ਉਦੋਂ ਕਿਉਂ ਨਹੀਂ ਕਾਰਵਾਈਆਂ ਹੋਈਆਂ? ਉਹ ਵੀ ਛੱਡੋ, akalidal ਭਾਜਪਾ, ਹੁਣ ਤਾਂ ਭਾਜਪਾ ਦੇ ਪ੍ਰਧਾਨ ਆ ਨਾ, ਭਾਜਪਾ ਦਾ ਸਮਾਂ ਵੀ ਰਿਹਾ akalidal ਦੇ ਨਾਲ ਪੰਜਾਬ 'ਚ ਉਦੋਂ ਹੀ ਵਾਇਆ, ਉਦੋਂ ਕਿਉਂ ਨਹੀਂ ਨੱਥ ਪਾਈ ਗਈ? ਪੰਜਾਬ ਉਜੜਦਾ ਰਿਹਾ, ਰਾਜਸੀ ਲੋਕ ਸੱਤਾ ਦਾ ਆਨੰਦ ਮਾਣਦੇ ਰਹੇ। ਇਹੀ ਸਾਰ ਹੈ ਪੰਜਾਬ ਦੇ ਦਿਖਾਣ ਦਾ। ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੇਖੋ ਜਾਂਚ ਕਰ ਰਹੇ ਹਾਂ, ਕਹਿੰਦੇ ਦਿੱਲੀ ਤੱਕ ਤਾਰਾਂ ਜੁੜਦੀਆਂ ਇਸ ਕਾਂਡ ਦੀਆਂ, ਜੋ ਕਿ ਤੱਥ ਸਾਹਮਣੇ ਆਉਣਗੇ ਕਹਿੰਦੇ ਰੱਖਾਂਗੇ, ਜੇ ਅਸੀਂ ਜਲਦਬਾਜ਼ੀ ਨਹੀਂ ਕਰਦੇ, ਚਾਹੇ ਕੋਈ ਕਿੱਡਾ ਵੱਡਾ ਹੋਵੇ, ਕਾਰਵਾਈ ਕੀਤੀ ਜਾਏਗੀ ਤੇ ਪੰਜਾਬ ਦੇ ਲੋਕਾਂ ਦੇ ਸਾਰਾ ਕੁਝ ਸਾਹਮਣੇ ਲਿਆਂਦਾ ਜਾਏਗਾ। ਅਹਿਮੀਅਤ ਇਸ ਗੱਲ ਦੀ ਇਸ ਕਰਕੇ ਵੀ ਬਣਦੀ ਹੈ ਕਿ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਆਪ ਵੱਲੋਂ ਚਲਾਇਆ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਹੀ ਹੈ ਇਹ ਗੱਲ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਯੁੱਧ ਹੈ, ਇਹਦੇ 'ਚ ਇਹ ਗੱਲ ਵੀ ਸ਼ਾਮਲ ਹੈ ਕਿ ਜਿਹੜੇ ਜ਼ਹਿਰ ਦੇ ਵਪਾਰੀ ਹੈ, ਉਹਨੂੰ ਕਿਸ ਕਦਰ ਨੱਥ ਪਾਈ ਜਾਵੇ। ਪਰ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਲੜਾਈ, ਇਹ ਯੁੱਧ ਇੰਨਾ ਸੌਖਾ ਨਹੀਂ ਹੈ। ਜਿੱਦਾਂ ਭਾਰਤ ਦੇ ਪ੍ਰਧਾਨ ਮੰਤਰੀ ਨੇ ਕਹਿਤਾ ਕਿ ਜਦ ਤੱਕ ਅੱਤਵਾਦ ਦੇ ਟਿਕਾਣੇ ਖਤਮ ਨਹੀਂ ਹੋ ਗਏ, ਅਸੀਂ ਲੜਾਈ ਜਾਰੀ ਰੱਖਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਦੇ ਇਹ ਤਹੱਈਆ ਕਰਨਾ ਪੈਣਾ ਹੈ ਕਿ ਜਦ ਤੱਕ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਹੋਏਗਾ, ਤਦ ਤੱਕ ਅਸੀਂ ਟਿਕ ਕੇ ਨਹੀਂ ਬੈਠਾਂਗੇ। ਉਹਨਾਂ ਨੇ ਮਈ ਦੇ ਆਖਰ ਤੱਕ ਡੈਡਲਾਈਨ ਤੈਅ ਕੀਤੀ ਹੈ, ਪਰ ਜਿੱਦਾਂ ਦੀ ਸਥਿਤੀ ਬਣੀ ਵੀ ਹੈ, ਅੱਜ ਦੇਖੋ ਮਜੀਠਾ 'ਚ ਵਾਪਰਿਆ ਇਹ ਬਦਕਿਸਮਤ ਕਾਰੇ, ਬਦਕਿਸਮਤ ਮੌਕੇ ਜਿਹੜੇ ਜ਼ਹਿਰ ਦੇ ਵਪਾਰੀ ਹੈ, ਪੂਰਾ ਜ਼ਿਲ੍ਹਿਆਂ 'ਚ ਵੀ ਵਾਪਰਦੇ ਰਹਿੰਦੇ ਇੱਦਾਂ ਦੇ ਦੁਖਾਂਤ। ਪਰ ਮੈਂ ਅੱਜ ਦੀ ਗੱਲ ਕਰਦਾ ਹਾਂ ਕਿ ਇੱਕ ਦਿਨ ਪਹਿਲਾਂ ਜਦੋਂ ਹੁਣ ਇਹ ਕੁਝ ਵਾਪਰਿਆ ਤਾਂ ਪੰਜਾਬ ਦਾ ਮੋਗਾ ਜ਼ਿਲ੍ਹਾ, ਮੋਗੇ ਦੇ ਵਿੱਚ ਇਦਾਂ ਹੀ ਇੱਕ ਨੌਜਵਾਨ ਜਿਹੜਾ ਹੈਗਾ ਨਸ਼ੇ ਦੀ ਓਵਰਡੋਜ਼ ਕਾਰਨ ਜਾਨ ਤੋਂ ਹੱਥ ਧੋ ਬੈਠਾ। ਇੱਥੇ ਲੰਬੀ ਹਲਕਾ ਹੈ, ਲੰਬੀ ਹਲਕੇ 'ਚ ਜਿਹੜਾ ਸ਼ਰਾਬ ਦਾ ਠੇਕਾ, ਠੇਕੇ ਦਾ ਕਰਿੰਦਾ ਹੀ ਅੰਦਰੋਂ ਸ਼ਟਰ ਸੁੱਟਿਆ, ਪਤਾ ਨਹੀਂ ਟੀਕਾ ਲਗਾਇਆ, ਕੀ ਕਰਿਆ, ਉਹਦੀ ਵੀ ਜਾਨ ਚਲੀ ਗਈ। ਤੇ ਅਗਲੇ ਦਿਨ ਜਦੋਂ ਮਾਲਕ ਆਏ ਜਾਂ ਜਿਹੜੇ ਵੀ ਉਹਨਾਂ ਦੇ ਆਏ, ਉਹਨਾਂ ਨੇ ਠੇਕਾ ਤੋੜ ਕੇ ਉਹਨੂੰ ਅੰਦਰੋਂ ਕੱਢਿਆ।
ਜੀ
ਘਰ ਘਰ ਇਹੋ ਜਿਹੀ ਸਥਿਤੀ ਹੈ। ਇਹ ਯੁੱਧ ਬਹੁਤ ਹੀ ਚੁਣੌਤੀ ਭਰਿਆ ਹੈ ਔਰ ਇਹ ਯੁੱਧ ਤੇ ਜਦੋਂ ਦੂਜੇ ਜਿਹੜੇ ਸੱਤਾ ਤੋਂ ਬਾਹਰ ਹੁੰਦੇ ਆ, ਉਹ ਤਾੜੀਆਂ ਮਾਰਦੇ ਆ ਕਿ ਦੇਖੋ ਜੀ ਫੇਲ ਹੋ ਗਏ। ਸਮਝ ਤੋਂ ਬਾਹਰ ਗੱਲ ਇਹ ਹੈ, ਜਿੱਦਾਂ ਹੁਣ ਅੱਜ ਬਾਰ੍ਹਵੀਂ ਤੇ ਦਸਵੀਂ ਦੇ ਇਮਤਿਹਾਨ ਆਏ ਆ ਨਾ, ਨਤੀਜੇ ਆਏ ਆ, ਜਿਹੜੇ ਬੱਚੇ ਪਾਸ ਹੋ ਗਏ ਉਹ ਤਾਂ ਤਾੜੀਆਂ ਮਾਰਨ, ਜਿਹੜਾ ਫੇਲ ਹੋ ਗਿਆ ਕਹਿ ਸਕਦਾ ਫੇਲ ਹੋ ਗਿਆ, ਮੈਂ ਪਾਸ ਹੋ ਗਿਆ।
ਜੀ
ਮੈਂ ਬਹੁਤ ਸਾਰੇ ਬੱਚੇ ਦੇਖੇ ਆ, ਭੋਲੇ ਭਾਲੇ ਹੁੰਦੇ ਆ, ਜਦੋਂ ਪਾਸ ਹੋ ਜਾਂਦੇ ਤਾੜੀਆਂ ਮਾਰਦੇ, ਦੂਜੇ ਤੇ ਖੁਸ਼ ਵੀ ਹੁੰਦੇ ਜਿਹੜਾ ਫੇਲ ਹੋ ਜਾਂਦਾ। ਪਰ ਪੋਲੀਟੀਕਲ ਪਾਰਟੀਆਂ ਤਾਂ ਦਸਵੀਂ ਜਾਂ ਬਾਰ੍ਹਵੀਂ ਵਾਲੀਆਂ ਨਹੀਂ ਤੇ ਨਾ ਨਸ਼ਿਆਂ ਦਾ ਮਕਾਮ ਇਹਨਾਂ ਨੇ ਕਿਸੇ ਨੇ ਇਮਤਿਹਾਨ ਪਾਸ ਕੀਤਾ, ਫਿਰ ਦੂਜਿਆਂ ਤੇ ਤਾੜੀਆਂ ਕਿਉਂ? ਇਹ ਤਾਂ ਪੰਜਾਬ ਦੀ ਤਰਾਸਦੀ ਹੈ। ਵੋਟਾਂ ਦੀ ਗਿਣਤੀ ਮਿਣਤੀ ਤੋਂ ਉੱਪਰ ਉੱਠ ਕੇ ਮੈਨੂੰ ਸੁਰਜੀਤ ਪਾਤਰ ਪੰਜਾਬ ਦੇ ਸਿਰਮੌਰ ਕਵੀ ਚੇਤੇ ਆਉਂਦੇ ਆ। ਮੈਂ ਕਵਿਤਾ ਦੀਆਂ ਲਾਈਨਾਂ ਤਾਂ ਨਹੀਂ ਦੁਹਰਾ ਸਕਦਾ, ਪਰ ਸੁਨੇਹਾ ਜ਼ਰੂਰ ਦੇਖਦਾ ਹਾਂ ਕਿ ਉਹ ਕਹਿੰਦੇ ਆ ਕਿ ਚਲੋ ਜਦ ਤੱਕ ਸਾਡੇ ਰਾਜਸੀ ਨੇਤਾ ਵੋਟਾਂ ਗਿਣਦੇ ਆ, ਆਪਾਂ ਲਾਸ਼ਾਂ ਗਿਣਦੇ ਆ।
ਸੋ ਕੀ ਪੰਜਾਬ ਲਾਸ਼ਾਂ ਗਿਣਨ ਵਾਸਤੇ ਹੀ ਰਹਿ ਗਿਆ ਔਰ ਰਾਜਸੀ ਤਰ੍ਹਾਂ ਰਾਜ ਕਰਨ ਵਾਸਤੇ ਰਹਿ ਗਿਆ? ਸਵਾਲ ਤਾਂ ਸੂਰੇ ਪੂਰੇ ਪੰਜਾਬ ਵੱਲੋਂ ਚੁੱਕਿਆ ਜਾਏਗਾ ਕਿ ਆਖਰ ਸਾਡੇ ਨਾਲ ਅਜਿਹਾ ਵਰਤਾਰਾ ਕਿਉਂ ਵਾਪਰਦਾ ਹੈ। ਸਵਾਲ ਜਾਖੜ ਦਾ ਨਹੀਂ, ਸਵਾਲ ਬਾਜਵਾ ਦਾ ਨਹੀਂ ਸਵਾਲ rajawarring ਦਾ ਨਹੀਂ ਤੇ ਨਾ ਹੀ ਸਵਾਲ ਭਗਵੰਤ ਮਾਨ ਦਾ ਹੈ।
ਜੀ,
ਸਵਾਲ ਪੂਰੇ ਪੰਜਾਬ ਦਾ ਹੈ ਕਿ ਸਾਡੇ ਪੰਜਾਬ 'ਚ ਜ਼ਹਿਰ ਦੇ ਵਪਾਰੀ ਕਿਉਂ ਜਿਸ ਤਰ੍ਹਾਂ ਰੇਹੜੀਆਂ ਦੇ ਉੱਤੇ ਸਬਜ਼ੀ ਵੇਚਦੇ ਆ, ਅਮਰੂਦ ਵੇਚਦੇ ਆ, ਗੋਭੀ ਵੇਚਦੇ ਆ, ਇਸ ਤਰ੍ਹਾਂ ਜ਼ਹਿਰ ਦੀਆਂ ਥੈਲੀਆਂ ਕਿਉਂ ਵਿਕਦੀਆਂ ਤੇ ਕੌਣ ਰੋਕੇਗਾ? ਭਗਵੰਤ ਮਾਨ ਕਹਿੰਦੇ ਕਿ ਮੈਂ ਰੋਕਾਂਗਾ, ਕਰਕੇ ਦਿਖਾਵਾਂਗਾ ਕਾਰਵਾਈ। ਉਹਨਾਂ ਕੋਲੇ ਸਮਾਂ ਹੈ, ਨਜ਼ਰਾਂ ਰਹੀਆਂ ਰਹਿਣਗੀਆਂ। ਜੇ ਰੋਕਣਗੇ ਤਾਂ ਪੰਜਾਬ ਦੇ ਲੋਕ ਚੇਤੇ ਰੱਖਣਗੇ। ਕਈ ਚੀਫ ਮਿਨਿਸਟਰ ਹੈ, ਮੁੱਖ ਮੰਤਰੀ ਜੀ ਨੇ ਵੱਡੇ ਕੰਮ ਕੀਤੇ ਆ। ਮੈਂ ਲਛਮਣ ਸਿੰਘ ਗਿੱਲ ਦਾ ਨਾਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰਨਾ ਚਾਹਾਂਗਾ। ਉਹਨਾਂ ਨੇ ਕਿਸਾਨਾਂ ਲਈ ਕਹਿੰਦੇ ਕਿ ਟਰੈਕਟਰ ਦੀ ਗੱਲ ਕੀਤੀ ਸੀ, ਕਹਿੰਦੇ ਟਰੈਕਟਰ ਜੱਟਾਂ ਦਾ ਗੱਡਾ ਹੈ, ਇਹਦੇ ਤੇ ਕਿਉਂ ਟੈਕਸ ਲਾਉਂਦੇ? ਅੱਜ ਤੱਕ ਜੱਟ ਚੇਤੇ ਕਰਦੇ, ਕਿਸਾਨ ਚੇਤੇ ਕਰਦੇ ਕਿ ਗਿੱਲ ਸਾਹਿਬ ਹੋਏ ਆ। ਭਗਵੰਤ ਮਾਨ ਜੀ, ਤੁਹਾਨੂੰ ਵੀ ਪੰਜਾਬੀ ਚੇਤੇ ਰੱਖਣਗੇ। ਮੈਂ ਬਹੁਤ ਸਾਰੇ ਲੋਕਾਂ ਨੂੰ ਪੰਜਾਬ 'ਚ ਪਿੰਡਾਂ 'ਚ ਮਿਲਦਾ, ਗੱਲਬਾਤ ਕਰਦਾ ਹਾਂ, ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਪੰਜਾਬ ਨੂੰ ਨਸ਼ਾ ਮੁਕਤ ਕਰ ਦਿਓ, ਸਮੁੱਚਾ ਪੰਜਾਬ ਤੁਹਾਡੇ ਨਾਲ ਹੈ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਅਚਾਨਕ ਹੀ ਜਲੰਧਰ ਦੇ ਆਦਮਪੁਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸੈਨਿਕਾਂ ਦੇ ਨਾਲ ਮੁਲਾਕਾਤ ਕੀਤੀ ਤੇ ਭਾਰਤ ਮਾਤਾ ਦੇ ਨਾਅਰੇ ਵੀ ਲਗਾਏ ਨੇ ਜੀ।
ਬਿਲਕੁਲ, ਦੇਖੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਆਪਾਂ ਜਦੋਂ ਜ਼ਿਕਰ ਕਰ ਰਿਹਾ, ਮੈਂ ਰਾਤੀ ਉਹਨਾਂ ਦਾ ਜਿਹੜਾ ਬੀਤੀ ਰਾਤ ਅੱਠ ਵਜੇ ਭਾਸ਼ਣ ਆਇਆ, ਜੋ ਉਹਨਾਂ ਨੇ ਬੋਲਿਆ ਟੀਵੀ ਚੈਨਲਸ ਦੇ ਉੱਤੇ, ਉਹ ਵੀ ਸੁਣਿਆ। ਇਹ ਗੱਲ ਬੜੀ ਸਾਫ਼ ਪ੍ਰਧਾਨ ਮੰਤਰੀ ਨੇ ਕੀਤੀ ਹੈ। ਹੁਣ ਵੀ ਜਦੋਂ ਆਪਾਂ ਆਦਮਪੁਰ ਦੀ ਗੱਲ ਕਰਦੇ ਹਾਂ, ਏਅਰ ਸਟੇਸ਼ਨ ਦੀ, ਉੱਥੇ ਜਾ ਕੇ ਜਿੱਦਾਂ ਉਹ ਆਪਣੇ ਫੌਜੀਆਂ ਨੂੰ ਮਿਲੇ ਹੈ, ਉਹਨਾਂ ਦਾ ਸਨਮਾਨ ਕੀਤਾ, ਬੱਲੇ ਬੱਲੇ ਕੀਤਾ, ਉਹਨੂੰ ਥਾਪੜਾ ਦਿੱਤਾ ਹੈ। ਰਾਤ ਜਿਹੜਾ ਉਹਨਾਂ ਨੇ ਜਿਹੜਾ ਭਾਸ਼ਣ ਦਾ ਜੋ ਗੱਲ ਕੀਤੀ, ਬੋਲਿਆ, ਉਹਦੇ ਤੋਂ ਵੀ ਪ੍ਰਧਾਨ ਮੰਤਰੀ ਦੇ ਮੂਡ ਦਾ ਦੇਖੋ ਅੰਦਾਜ਼ਾ ਤਾਂ ਲਗਾਇਆ ਜਾ ਹੀ ਸਕਦਾ ਹੈ ਕਿ ਪ੍ਰਧਾਨ ਮੰਤਰੀ ਨੇ ਗੱਲ ਬੜੀ ਸਾਫ਼ ਕੀਤੀ ਹੈ ਕਿ ਅੱਤਵਾਦ ਨਾਲ ਕੋਈ ਸਮਝੌਤਾ ਨਹੀਂ ਹੋ ਸਕਦਾ। ਉਹਨਾਂ ਨੇ ਪਾਕਿਸਤਾਨ ਨੂੰ ਵੀ ਇਹੀ ਸੁਨੇਹਾ ਦਿੱਤਾ ਹੈ ਕਿ ਗੱਲਬਾਤ ਤੇ ਅੱਤਵਾਦ ਦੋਨੋਂ ਨਾਲੋਂ ਨਾਲ ਨਹੀਂ ਚੱਲ ਸਕਦੇ। ਤੇ ਇਦਾਂ ਹੀ ਉਹਨਾਂ ਨੇ ਕਿਹਾ ਹੈ, ਬੜੇ ਉਹਨਾਂ ਨੇ ਕਈ ਜਿੱਦਾਂ ਪ੍ਰਧਾਨ ਮੰਤਰੀ ਦਾ ਸਵਾਲ, ਕਈ ਡਾਇਲਾਗ, ਕਈ ਫਿਕਰੇ ਬੜੇ ਕਮਾਲ ਦੇ ਬੋਲਦੇ ਆ। ਕਹਿੰਦੇ ਖੂਨ ਤੇ ਪਾਣੀ ਨਾਲੋਂ ਨਾਲ ਨਹੀਂ ਚੱਲ ਸਕਦੇ। ਹਾਲਾਂਕਿ ਪ੍ਰਧਾਨ ਮੰਤਰੀ ਨੇ ਸਿੱਧੇ ਤੌਰ ਤੇ ਜ਼ਿਕਰ ਨਹੀਂ ਕੀਤਾ, ਪਰ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕਿ ਜਰਨਲਿਸਟ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ, ਜੇ ਖੂਨ ਤੇ ਪਾਣੀ ਦੀ ਗੱਲ ਕੀਤੀ ਉਹਨਾਂ ਨੇ, ਫਿਰ ਇਸ ਗੱਲ ਦਾ ਸੰਕੇਤ ਦਿੱਤਾ ਕਿ ਜੇ ਪਾਕਿਸਤਾਨ ਹੁਣ ਇਹ ਚਾਹੇਗਾ।
ਕਿ ਸਿੰਧੂ ਜਲ ਸਮਝੌਤਾ ਫੇਰ ਬਹਾਲ ਹੋ ਜੇ ਤੇ ਸਿੰਧੂ ਜਿਹੜੇ ਜਲ ਸਰੋਤਾਂ ਤੋਂ ਪਾਣੀ ਪਾਕਿਸਤਾਨ ਨੂੰ ਮਿਲੇਗਾ, ਪਰ ਕਹਿੰਦੇ ਜੇ ਭਾਰਤ ਦੇ ਅੰਦਰ ਆ ਕੇ ਖੂਨ ਵਹਾਓਗੇ ਤਾਂ ਖੂਨ ਤੇ ਪਾਣੀ ਨਾਲੋਂ ਨਾਲ ਨਹੀਂ ਚੱਲ ਸਕਦੇ। ਸੋ ਸਪਸ਼ਟ ਜਿਹਾ ਸੁਨੇਹਾ ਤੇ ਸੰਕੇਤ ਜਿਹੜਾ ਹੈਗਾ, ਇਹ ਵੀ ਕਿਹਾ ਉਹਨਾਂ ਨੇ ਕਿ ਪਰਮਾਣੂ ਜੰਗ ਦੀ ਜਿਹੜੀ ਧਮਕੀ ਦਿੰਦੇ ਆ ਸਾਨੂੰ ਕੋਈ ਤਰ੍ਹਾਂ, ਅਸੀਂ ਇਹਦੇ ਤੋਂ ਬਲੈਕਮੇਲ ਹੋਣ ਵਾਲੇ ਨਹੀਂ ਆ, ਡਰਨ ਵਾਲੇ ਨਹੀਂ ਆ। ਸੋ ਪ੍ਰਧਾਨ ਮੰਤਰੀ ਚੜ੍ਹਦੀ ਕਲਾ 'ਚ, ਉਹਨਾਂ ਦਾ ਮੂਡ ਇਸ ਗੱਲ ਦਾ ਸੀ ਕਿ ਪੂਰਾ ਭਾਰਤ ਜਦੋਂ ਉਹਨਾਂ ਦੇ ਨਾਲ ਖੜਾ ਹੈ ਤਾਂ ਉਹਨਾਂ ਨੇ ਸੁਨੇਹਾ ਵੀ ਦਿੱਤਾ ਇਸ ਗੱਲ ਦਾ। ਅਕਸਰ ਜਿਹੜਾ ਪ੍ਰਧਾਨ ਮੰਤਰੀ ਜਦੋਂ ਆਪਣਾ ਪੋਲੀਟੀਕਲ ਜ਼ਿਆਦਾ ਭਾਸ਼ਣ ਦਿੰਦੇ ਆ, ਕਿਧਰੇ ਨਾ ਕਿਧਰੇ ਵਿਰੋਧੀ ਧਿਰਾਂ ਦੇ ਨਿਸ਼ਾਨਾ ਲਾ ਜਾਂਦੇ ਆ, ਪਰ ਰਾਤ ਮੈਂ ਬੜੇ ਧਿਆਨ ਨਾਲ ਦੇਖਿਆ ਤੇ ਸੁਣਿਆ ਉਹਨਾਂ ਨੂੰ, ਉਹਨਾਂ ਨੇ ਸਮੁੱਚੇ ਦੇਸ਼ ਦੀ ਸ਼ਲਾਘਾ ਕੀਤੀ ਹੈ, ਸਮੁੱਚੀਆਂ ਰਾਜਸੀ ਪਾਰਟੀਆਂ ਦੀ ਸ਼ਲਾਘਾ ਕੀਤੀ ਹੈ, ਕਿਸੇ ਵੀ ਵਿਰੋਧੀ ਧਿਰ ਬਾਰੇ ਇੱਦਾਂ ਦਾ ਕਮੈਂਟ ਨਹੀਂ ਕੀਤਾ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪ੍ਰਧਾਨ ਮੰਤਰੀ ਖੁਦ ਚਾਹੁੰਦੇ ਹੈ ਕਿ ਇਸ ਮਾਮਲੇ 'ਚ ਪੂਰਾ ਮੁਲਕ ਉਹਨਾਂ ਦੇ ਨਾਲ ਹੋਏ ਤੇ ਪੂਰਾ ਮੁਲਕ ਉਹਨਾਂ ਦੇ ਨਾਲ ਹੈ ਵੀ ਹੈ। ਇਹ ਪ੍ਰਧਾਨ ਮੰਤਰੀ ਦੇ ਮੂਡ ਤੋਂ ਪਤਾ ਲੱਗਦਾ ਹੈ। ਸਾਡੀਆਂ ਤਿੰਨੋਂ ਜਿਹੜੀਆਂ ਸੈਨਾਵਾਂ ਹੈਗੀਆਂ ਵੱਖ ਵੱਖ ਵਿੰਗਾਂ ਦੀਆਂ, ਉਹਨਾਂ ਵੱਲੋਂ ਕੀਤੀਆਂ ਕਾਰਵਾਈਆਂ ਤੋਂ ਪਤਾ ਲੱਗਦਾ ਹੈ। ਇਹਦੇ ਬਾਵਜੂਦ ਇੱਕ ਸਵਾਲ ਫੇਰ ਜ਼ਰੂਰ ਜਿਹੜਾ ਵਿਰੋਧੀ ਧਿਰਾਂ ਵੱਲੋਂ ਉਠਾਇਆ ਜਾ ਰਿਹਾ ਹੈ, ਕਹਿੰਦੇ ਦੇਖੋ ਪ੍ਰਧਾਨ ਮੰਤਰੀ ਬੋਲੇ ਆ, ਸਾਰੀ ਗੱਲਬਾਤ ਕੀਤੀ ਹੈ ਉਹਨਾਂ ਨੇ, ਜ਼ਿਕਰ ਕੀਤਾ ਹੈ, ਪਰ ਅਮਰੀਕਾ ਨੇ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਜਿਸ ਕਦਰ ਜਿਹੜਾ ਹੈਗਾ ਭਾਰਤ ਜਾਂ ਪਾਕਿਸਤਾਨ ਦੇ ਯੁੱਧਬੰਦੀ ਦੇ ਐਲਾਨ ਤੋਂ ਪਹਿਲਾਂ ਹੀ ਜਿਹੜਾ ਕਹਿ ਦਿੱਤਾ ਕਿ ਜੀ ਭਾਰਤ ਤੇ ਪਾਕਿਸਤਾਨ ਯੁੱਧਬੰਦੀ ਲਈ ਸਹਿਮਤ ਹੋ ਗਿਆ, ਲੜਾਈ ਬੰਦ ਹੋ ਗਈ ਹੈ। ਇਹ ਅਧਿਕਾਰ ਕਿਹਨੇ ਦਿੱਤਾ ਹੈ ਟਰੰਪ ਨੂੰ ਕਿ ਉਹ ਭਾਰਤ ਦੇ ਬਿਹਾਫ ਤੇ ਐਲਾਨ ਕਰੇ? ਦੂਜੀ ਗੱਲ, ਕਸ਼ਮੀਰ ਦੇ ਮਾਮਲੇ 'ਚ ਵੀ ਟਰੰਪ ਨੇ ਕਿਹਾ ਕਿ ਮੈਂ ਵਿਚੋਲਗੀ ਕਰਨ ਲਈ ਤਿਆਰ ਹਾਂ। ਕੀ ਭਾਰਤ ਇਸ ਗੱਲ ਲਈ ਸਹਿਮਤ ਹੋਏਗਾ ਕਿ ਕਸ਼ਮੀਰ ਦੇ ਮਾਮਲੇ 'ਚ ਕੋਈ ਵਿਚੋਲਗੀ ਕੀਤੀ ਜਾ ਸਕਦੀ ਹੈ? ਕਿਉਂਕਿ ਭਾਰਤ ਇਹ ਮੰਨਦਾ ਹੈ ਕਿ ਸਾਰਾ ਕਸ਼ਮੀਰ ਸਾਡਾ ਹੈ। ਕੁਝ ਸਵਾਲ ਵਿਰੋਧੀਆਂ ਵੱਲੋਂ ਇਹ ਵੀ ਉਠਾਏ ਜਾ ਰਹੇ ਹੈ, ਖਾਸ ਤੌਰ ਤੇ ਅੱਤਵਾਦ ਵਿਰੁੱਧ ਜਦੋਂ ਆਪਾਂ ਲੜਾਈ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਬਹੁਤ ਮੰਦਭਾਗਾ ਵਾਪਰਿਆ ਜੋ ਪਹਿਲਗਾਮ 'ਚ ਵਾਪਰਿਆ, ਪੱਚੀ ਛੱਬੀ ਨਿਹੱਥੇ ਲੋਕ ਮਾਰੇ ਗਏ। ਆਪਾਂ ਕਹਿੰਦੇ ਬਦਲਾ ਲੈਣ ਦੀ ਗੱਲ ਕਰਦੇ ਹਾਂ, ਕੀ ਕਹਿੰਦੇ ਹੁਣ ਪਾਕਿਸਤਾਨ 'ਚੋਂ ਅੱਤਵਾਦ ਦਾ ਸਫਾਇਆ ਹੋ ਗਿਆ, ਉਹਨਾਂ ਦੇ ਟਿਕਾਣੇ ਜਿਹੜਾ ਪੂਰੀ ਤਰ੍ਹਾਂ ਤਬਾਹ ਹੋ ਗਏ ਆ, ਮੁੜ ਕੇ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਅੱਤਵਾਦੀ ਇੱਦਾਂ ਦੇ ਗੈਰ ਮਨੁੱਖੀ ਕਾਰੇ ਭਾਰਤ ਦੇ ਅੰਦਰ ਆ ਕੇ ਨਹੀਂ ਕਰਨਗੇ।
ਸਭ ਤੋਂ ਵੱਡਾ ਸਵਾਲ ਮਨੀਸ਼ ਸਿਸੋਦੀਆ, ਜਿਹੜੇ ਆਪ ਦੇ ਆਗੂ, ਉਹਨਾਂ ਵੱਲੋਂ ਵੀ ਉਠਾਇਆ ਗਿਆ। ਸਿਸੋਦੀਆ ਉਹਨਾਂ ਦਾ ਕਹਿਣਾ ਕਿ ਦੇਖੋ, ਉੱਨੀ ਸੌ ਇਕਹੱਤਰ ਦੀ ਜਿਹੜੀ ਪਾਕਿਸਤਾਨ ਦੇ ਨਾਲ ਜੰਗ ਹੋਈ ਸੀ ਤੇ ਬਹੁਤ ਵੱਡੀ ਗਿਣਤੀ 'ਚ ਜਦੋਂ ਫੌਜ ਨੇ ਪਾਕਿਸਤਾਨ ਦੀ ਨੇ ਸਰੈਂਡਰ ਕੀਤਾ ਤਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਇੰਡੀਆ 'ਚ ਆ ਕੇ ਸਮਝੌਤਾ ਕਰਨਾ ਪਿਆ, ਜਿਹਨੂੰ ਸ਼ਿਮਲਾ ਸਮਝੌਤਾ ਕਹਿੰਦੇ ਆਪਾਂ ਸਾਰੇ। ਕਹਿੰਦੇ ਪ੍ਰਧਾਨ ਮੰਤਰੀ ਹੁਣ ਕਹਿੰਦੇ ਆ ਕਿ ਦੇਖੋ, ਪਾਕਿਸਤਾਨ ਜਿਹੜਾ ਹੈਗਾ ਉਹ ਗਿੜਗੜਾ ਰਿਹਾ ਸੀ, ਸਾਡੀ ਤਾਕਤ ਦੇ ਅੱਗੇ ਡੋਲ ਗਿਆ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਸਾਡੀ ਫੌਜ ਬੜੀ ਮਜ਼ਬੂਤ ਹੈ, ਸਾਰਾ ਦੇਸ਼ ਸ਼ਲਾਘਾ ਕਰ ਰਿਹਾ। ਪਰ ਸਵਾਲ ਇਹ ਆ, ਉਹ ਕਹਿੰਦੇ ਵੀ ਜੇ ਪਾਕਿਸਤਾਨ ਇੰਨਾ ਹੀ ਗਿੜਗੜਾ ਰਿਹਾ ਸੀ ਤੇ ਘੱਟੋ ਘੱਟ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਤੋਂ ਬੁਲਾ ਕੇ ਇੱਥੇ ਕੋਈ ਲਿਖਤੀ ਸਮਝੌਤਾ ਦਾ ਲਿਖਤੀ ਅਹਿਦ ਤਾਂ ਲਿਆ ਜਾਂਦਾ ਕਿ ਇਹ ਜਿਹੀਆਂ ਕਰਤੂਤਾਂ ਪਾਕਿਸਤਾਨ ਭਵਿੱਖ ਸਾਡੇ ਨਾਲ ਨਹੀਂ ਕਰੇਗਾ। ਇਸ ਤਰ੍ਹਾਂ ਖੁੱਲ੍ਹਾ ਛੱਡਣਾ ਵੀ ਕੀ ਨਿਆਂ ਤੇ ਇਨਸਾਫ ਹੈ? ਇਦਾਂ ਦੇ ਸਵਾਲ ਵੀ ਵਿਰੋਧੀ ਧਿਰਾਂ ਵੱਲੋਂ ਉਠਾਏ ਜਾ ਰਹੇ, ਲਏ ਜਾ ਰਹੇ ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਹਰਿਆਣਾ ਦੀ। ਹਰਿਆਣਾ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲੇਗਾ ਜਲਦੀ ਜੀ।
ਬਿਲਕੁਲ, ਪੰਜਾਬ ਦੇ ਗੁਆਂਢ ਚ ਦੇਖੋ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਜ਼ਿਕਰ ਕਰਦੇ ਰਹਿੰਦੇ ਆ, ਜੋ ਵਾਪਰਿਆ ਸੋ ਵਾਪਰਿਆ।
ਜੀ।
ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਹੋਂਦ ਚ ਆ ਗਈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਅੱਜ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਜਿਹੜੇ ਨਵੇਂ ਮੈਂਬਰ ਚੁਣੇ ਗਏ ਤੇ ਜਿਹੜੇ ਨੋਮੀਨੇਟ ਹੋਏ ਆ, ਚਾਲੀ ਮੈਂਬਰਾਂ ਦੀ ਚੋਣ ਹੋਈ ਹੈ ਹਰਿਆਣਾ ਦੇ ਵਿੱਚ ਸਿੱਖ ਭਾਈਚਾਰੇ ਨੇ ਆਪਣੀ ਮਰਜ਼ੀ ਮੁਤਾਬਕ ਬਹੁਤ ਵੱਡੀ ਗਿਣਤੀ ਤੇ ਆਜ਼ਾਦ ਉਮੀਦਵਾਰ ਜਿੱਤੇ ਆ ਔਰ ਨੌ ਮੈਂਬਰ ਜਿਹੜੇ ਹੈਗੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ, ਸੌਰੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਇਲੈਕਸ਼ਨ ਕਰਾਉਣ ਵਾਲੇ ਬੋਰਡ ਦੇ ਜਿਹੜੇ ਚੇਅਰਮੈਨ ਹੈ, ਉਹ ਚੇਅਰਮੈਨ ਵੱਲੋਂ ਨੌ ਮੈਂਬਰ ਨਾਮਜ਼ਦ ਕੀਤੇ ਗਏ ਸੀ। ਉਹ ਜਿਹੜੇ ਨੌ ਮੈਂਬਰ ਨਾਮਜ਼ਦ ਕੀਤੇ ਗਏ, ਨੌ ਤਾਂ ਉਹ ਤੇ ਚਾਲੀ ਇਹ, ਉਣੰਜਾ ਮੈਂਬਰਾਂ ਨੇ ਅੱਜ ਪੰਚਕੂਲਾ ਪੀਡਬਲਯੂਡੀ ਰੈਸਟ ਹਾਊਸ ਦੇ ਵਿੱਚ ਆਪਣੇ ਆਪਣੇ ਅਹੁਦੇ ਦੀ ਸਹੁੰ ਚੁੱਕੀ ਹੈ। ਉਹਨਾਂ 'ਚ ਇੱਕ ਮੈਂਬਰ ਨੇ ਜੋਗਾ ਸਿੰਘ, ਜੋਗਾ ਸਿੰਘ ਨੂੰ ਚੇਅਰਮੈਨ ਥਾਪਿਆ ਗਿਆ ਪ੍ਰਧਾਨ ਦੀ ਚੋਣ ਕਰਾਉਣ ਲਈ। ਉਮੀਦ ਕੀਤੀ ਜਾਂਦੀ ਹੈ ਕਿ ਅਗਲੇ ਪੰਜ ਸੱਤ ਦਿਨਾਂ 'ਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਮਿਲੇਗਾ ਔਰ ਜੋਗਾ ਸਿੰਘ ਦੀ ਨਿਗਰਾਨੀ ਹੇਠਾਂ ਚੋਣ ਹੋਏਗੀ ਤੇ ਉਸ ਤੋਂ ਬਾਅਦ ਜੋਗਾ ਸਿੰਘ ਉਦਾਂ ਹੀ ਜਿੱਦਾਂ ਬਾਕੀ ਦੇ ਮੈਂਬਰ, ਉਹਨਾਂ ਮੈਂਬਰਾਂ ਦੀ ਤਰ੍ਹਾਂ ਨਾਲ ਵਰਤਾਰਾ ਉਹਨਾਂ ਦਾ ਹੋਏਗਾ। ਪਰ ਇੱਕ ਸਵਾਲ ਜ਼ਰੂਰ ਸਾਡੇ ਦਰਸ਼ਕਾਂ ਦੇ ਮਨ 'ਚ ਹੋਏਗਾ ਕਿ ਪ੍ਰਧਾਨ ਕੌਣ ਹੋ ਸਕਦਾ ਹੈ। ਦੇਖੋ, ਕਾਫੀ ਉੱਥੇ ਟਸਲ ਹੈ। ਇੱਕ ਪਾਸੇ ਵੀਹ ਮੈਂਬਰਾਂ ਦਾ ਗਰੁੱਪ ਹੈ, ਇੱਕ ਪਾਸੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ
ਜੀ,
ਉਹਨਾਂ ਨਾਲ ਉਨੱਤੀ ਮੈਂਬਰਾਂ ਦਾ ਗਰੁੱਪ ਕਿਹਾ ਜਾ ਰਿਹਾ ਹੈ ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹਨਾਂ ਉਨੱਤੀ ਮੈਂਬਰਾਂ ਚੋਂ ਹੀ ਜਿਹੜਾ ਹੈਗਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣਗੇ ਤੇ ਇਹ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਕਿ ਜਥੇਦਾਰ ਬਲਜੀਤ ਦਾਦੂਵਾਲ ਵੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ ਸਕਦੇ ਆ।
ਜੀ।
ਖੈਰ, ਦੇਖਿਆ ਜਾਏਗਾ ਵੋਟਾਂ ਪੈਣ ਤੋਂ ਬਾਅਦ ਕਿ ਮੈਂਬਰ ਕਿਸ ਨੂੰ ਪ੍ਰਧਾਨ ਚੁਣਦੇ ਆ, ਪਰ ਨਜ਼ਰਾਂ ਸਭ ਦੀਆਂ ਬਣੀਆਂ, ਖਾਸ ਤੌਰ ਤੇ ਸਿੱਖ ਜਗਤ ਦੇ ਅੰਦਰ ਦਿਲਚਸਪੀ ਨਾਲ ਲਿਆ ਜਾਏਗਾ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਿਸ ਪਾਸੇ ਵੱਲ ਨੂੰ ਜਾਏਗੀ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।